ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ captain Ranjit Singh, ਵੈਟਰਨ ਵੈਲਫੇਅਰ ਆਰਗੇਨਾਈਜ਼ੇਸ਼ਨ Punjab India, media coordinator and ਕਾਰਜਕਾਰੀ ਜ਼ਿਲ੍ਹਾ ਪ੍ਰਧਾਨ, ਜ਼ਿਲ੍ਹਾ ਅੰਮ੍ਰਿਤਸਰ। ਸਾਡੀ ਸੰਸਥਾ ਵੈਟਰਨ ਵੈਲਫੇਅਰ ਆਰਗੇਨਾਈਜੇਸ਼ਨ ਨੇ ਵਾਜਰਾ ਕੋਰ 15 ਡਿਵ ਦੀ ਮਦਦ ਨਾਲ ਗੁੱਜਰਪੁਰਾ, ਪਿੰਡ ਗੁੱਜਰਪੁਰਾ, ਤਹਿਸੀਲ ਅਜਨਾਲਾ ਵਿਖੇ ਹੜ੍ਹ ਪੀੜਤਾਂ ਦੀ ਮਦਦ ਲਈ ਕੈਂਪ ਲਗਾਇਆ ਹੋਇਆ ਹੈ, ਜੋ ਕਿ ਅਸੀਂ ਲੰਬੇ ਸਮੇਂ ਤੋਂ, ਕਰੀਬ 68 ਡੇਜ਼ ਹੋ ਗਏ ਹੈ, ਜੋ ਕੰਟੀਨਿਊ ਅਸੀਂ ਕੈਂਪ ਨੂੰ ਰਨ ਕਰ ਰਹੇ ਹਾਂ ਔਰ ਹੁਣ ਵੀ ਸਾਡਾ ਕੈਂਪ ਕੰਟੀਨਿਊ ਚੱਲ ਰਿਹਾ ਹੈ ਔਰ ਅੱਗੇ ਲਗਾਤਾਰ ਚੱਲਦਾ ਰਹੇਗਾ। ਅਸੀਂ ਜਦ ਤੋਂ ਕੈਂਪ ਲਗਾਇਆ ਹੈ, ਅਸੀਂ ਹਰ ਹੜ੍ਹ ਪ੍ਰਭਾਵਿਤ ਨੂੰ, ਜੋ ਜ਼ਰੂਰਤਮੰਦ ਸੀ, ਉਹਨਾਂ ਤੱਕ ਹਰ ਰਾਹਤ ਸਮੱਗਰੀ, ਚਾਹੇ ਉਹ ਰਾਸ਼ਨ ਹੋਵੇ, ਚਾਹੇ ਉਹ ਪਸ਼ੂਆਂ ਦਾ ਚਾਰਾ ਹੋਵੇ, ਚਾਹੇ ਤਰਪਾਲਾਂ ਹੋਣ, ਚਾਹੇ ਬੱਚਿਆਂ ਦੀਆਂ ਸਕੂਲ ਕਿੱਟਾਂ ਹੋਣ, ਚਾਹੇ ਮੈਡੀਸਨ ਹੋਵੇ, ਉਸ ਤੋਂ ਬਾਅਦ ਦੇ ਵਿੱਚ ਬਿਸਤਰੇ, ਮੰਜੇ ਔਰ ਜੋ ਮੈਰਿਜ ਵਾਲੀਆਂ ਲੜਕੀਆਂ, ਕਰੀਬ 21 ਲੜਕੀਆਂ ਨੂੰ ਅਸੀਂ ਸ਼ਗਨ ਦਵਾਇਆ ਹੈ ਔਰ ਜਿਨ੍ਹਾਂ ਦੇ ਘਰ ਟੁੱਟ ਗਏ ਉਹਨਾਂ ਨੂੰ ਸੀਮੈਂਟ ਦੀ ਸੇਵਾ ਵੀ ਭੇਜੀ ਹੈ ਔਰ ਜੋ ਕਿਸਾਨ ਸਨ ਉਹਨਾਂ ਨੂੰ ਅਸੀਂ ਬੀਜ ਅਤੇ ਖਾਦ ਦੀ ਸੇਵਾ ਵੀ ਪ੍ਰਦਾਨ ਕੀਤੀ ਹੈ। ਹੁਣ ਪਾਣੀ ਉਤਰਨ ਤੋਂ ਬਾਅਦ ਜੋ ਅਗਲਾ ਚੈਲੰਜ ਹੁੰਦਾ ਹੈ, ਉਹ ਹੁੰਦਾ ਹੈ ਬਿਮਾਰੀਆਂ ਨਾਲ ਨਿਪਟਣਾ, ਕਿਉਂਕਿ ਜਦੋਂ ਪਾਣੀ ਉਤਰਦਾ ਹੈ ਤਾਂ ਜੋ ਵੀ ਜੀਵ ਜੰਤੂ ਪਾਣੀ ਦੇ ਨਾਲ ਮਰਦੇ ਹਨ, ਉਹਨਾਂ ਦੇ ਕਾਰਨ ਜੋ ਵਾਇਰਸ ਫੈਲਦਾ ਹੈ ਔਰ ਉਸ ਨਾਲ ਕਈ ਤਰ੍ਹਾਂ ਦੀਆਂ ਭਿਆਨਕ ਬਿਮਾਰੀਆਂ ਆਉਣ ਦਾ ਖਦਸ਼ਾ ਰਹਿੰਦਾ ਹੈ। ਉਸ ਚੀਜ਼ ਨੂੰ ਦੇਖਦੇ ਹੋਏ ਅਸੀਂ ਹੁਣ ਮੈਡੀਕਲ ਕੈਂਪ ਰਨ ਕਰ ਰਹੇ ਹਾਂ, ਜੋ ਕੰਟੀਨਿਊਸ ਇੱਕ ਮਹੀਨਾ, ਜੋ ਪੰਜਾਬ ਦੇ 40 ਪ੍ਰਭਾਵਿਤ ਪਿੰਡ ਹਨ, ਜੋ ਅਜਨਾਲਾ ਔਰ ਰਮਦਾਸ ਦੇ ਪ੍ਰਭਾਵਿਤ ਪਿੰਡਾਂ ਵਿੱਚ ਅਸੀਂ ਕੰਟੀਨਿਊ ਇੱਕ ਕੈਂਪ ਰਨ ਕਰਾਂਗੇ, ਜਿਸ ਵਿੱਚ ਸਾਨੂੰ ਇਹ ਕੈਂਪ ਲਗਾਉਣ ਲਈ ਸਾਡੇ ਨਾਲ ਸਹਿਯੋਗ ਕਰ ਰਹੀ ਹੈ ਡਾਕਟਰਸ ਫॉर you, ਜੋ ਸੰਸਥਾ ਹੈ, ਉਹ ਸਾਡੇ ਨਾਲ ਸਹਿਯੋਗ ਕਰ ਰਹੀ ਹੈ, ਜਿਨ੍ਹਾਂ ਨੂੰ ਫਲਿੱਪਕਾਰਟ ਔਰ ਵਾਲਮਾਰਟ ਸਪਾਂਸਰ ਕਰ ਰਿਹਾ ਹੈ। ਅੱਜ ਸਾਡੇ ਕੋਲ ਮਿਸਟਰ ਰਾਹੁਲ ਰਠੌਰ, ਜੋ ਪ੍ਰੋਜੈਕਟ ਕੋਆਰਡੀਨੇਟਰ ਹਨ, ਉਹ ਬੈਠੇ ਹੋਏ ਹਨ। ਨਾਲ ਉਹਨਾਂ ਦੇ ਨਾਲ ਹਨ ਮਿਸਟਰ ਮੁਕੇਸ਼, ਜੋ ਡਾਕਟਰ ਸਾਹਿਬ ਹਨ, ਜੋ MBBS doctor ਹਨ, ਔਰ ਡਾਕਟਰ ਔਰ ਨਰਸਿੰਗ ਸਟਾਫ ਪੂਜਾ ਮੈਮ ਸਾਡੇ ਨਾਲ ਬੈਠੇ ਹੋਏ ਹਨ। ਸਰਦਾਰ ਕਨਵਰ ਨੌਨਹਾਲ ਸਿੰਘ ਜੋ ਫਾਰਮਾਸਿਸਟ ਹਨ, ਉਹ ਬੈਠੇ ਹਨ ਔਰ ਮੇਰੇ ਨਾਲ ਮੇਰੀ ਵੈਟਰਨ ਵੈਲਫੇਅਰ ਆਰਗੇਨਾਈਜੇਸ਼ਨ ਦੇ ਯੋਧੇ, ਜੋ ਕਿ ਗ੍ਰਾਮ ਪੰਚਾਇਤ ਗੁੱਜਰਪੁਰਾ ਦੇ ਪ੍ਰੈਜ਼ੀਡੈਂਟ ਹਨ, ਉਹ ਮੇਰੇ ਨਾਲ ਮਿਸਟਰ ਜਸਪਾਲ ਸਿੰਘ ਜੀ, ਉਹ ਬੈਠੇ ਹਨ ਔਰ ਗੁੱਜਰਪੁਰਾ ਦੇ ਸਰਪੰਚ ਸਾਹਿਬ ਜੋ ਆਪ ਬੈਠੇ ਦੇਖ ਰਹੇ ਹੋ, ਉਹ ਆਪਣਾ ਚੈੱਕਅਪ ਕਰਾ ਰਹੇ ਹਨ। ਉਹਨਾਂ ਨੇ ਡਾਇਬਟੀਜ਼ ਦਾ ਚੈੱਕਅਪ ਕਰਾਇਆ ਹੈ ਤਾਂ ਉਹ ਬੈਠੇ ਹੋਏ ਹਨ। ਇਹਨਾਂ ਨੇ ਜੋ ਕੈਂਪ ਲਗਾਇਆ ਹੈ, ਉਹ ਇੱਕ ਮਹੀਨਾ ਕੰਟੀਨਿਊਸ ਪੂਰੇ ਫੀਲਡ ਦੇ ਵਿੱਚ ਜਾ ਕੇ, ਪਿੰਡ ਪਿੰਡ ਜਾ ਕੇ ਹਰ ਹੜ੍ਹ ਪ੍ਰਭਾਵਿਤ ਵਿਅਕਤੀ ਨੂੰ ਉਹਨੂੰ ਟ੍ਰੀਟਮੈਂਟ ਔਰ ਉਹਨਾਂ ਨੂੰ ਹੈਲਥ ਦੀ ਅਵੇਅਰਨੈਸ, ਇਹਨਾਂ ਦਾ ਜੋ ਮੋਟੋ ਹੈ ਹੈਲਥ ਅਵੇਅਰਨੈਸ, ਔਰ ਉਹਨਾਂ ਨੂੰ ਜੋ ਵੀ ਹੜ੍ਹ ਪ੍ਰਭਾਵਿਤ ਲੋਕ ਹਨ, ਜੋ ਬਿਮਾਰ ਲੋਕ ਹਨ, ਉਹਨਾਂ ਨੂੰ ਫ੍ਰੀ ਦਵਾਈਆਂ। ਉਸ ਤੋਂ ਇਲਾਵਾ ਇਹ ਜੋ ਜ਼ਰੂਰਤਮੰਦ ਔਰ ਗਰੀਬ ਪਰਿਵਾਰ ਹਨ, ਉਹਨਾਂ ਨੂੰ ਕੰਬਲ, ਗਰਮ ਕੱਪੜੇ, ਫਿਰ ਉਸ ਤੋਂ ਬਾਅਦ ਦੇ ਵਿੱਚ ਜੋ ਲੇਡੀਜ਼ ਹਨ ਉਹਨਾਂ ਨੂੰ ਸੈਨੀਟਰੀ ਨੈਪਕਿਨਸ, ਇਹ ਚੀਜ਼ਾਂ ਵੀ ਪ੍ਰੋਵਾਈਡ ਕਰਨਗੇ। ਅਸੀਂ ਜੋ ਸਾਡੇ ਕੋਲ ਆਏ ਹੋਏ ਵੀਰ ਹਨ, ਜਿਨ੍ਹਾਂ ਨੇ ਪੰਜਾਬ ਦੇ ਇਸ ਮੁਸ਼ਕਲ ਦੀ ਘੜੀ ਵਿੱਚ ਪੰਜਾਬ ਦਾ ਸਾਥ ਦਿੱਤਾ, ਪੰਜਾਬ ਦੇ ਨਾਲ ਆ ਕੇ ਖੜ੍ਹੇ ਹੋ ਰਹੇ ਹਨ, ਮੈਂ ਡਾਕਟਰਸ ਫॉर you ਸੰਸਥਾ ਦਾ, ਜੋ ਇਹਨਾਂ ਨੂੰ ਸਪਾਂਸਰ ਕਰ ਰਹੀ ਹੈ ਫਲਿੱਪਕਾਰਟ ਔਰ ਵਾਲਮਾਰਟ, ਉਹਨਾਂ ਦਾ ਆਪਣੀ ਵੈਟਰਨ ਵੈਲਫੇਅਰ ਆਰਗੇਨਾਈਜੇਸ਼ਨ ਵੱਲੋਂ, ਆਪਣੀ ਪੂਰੀ ਪੰਜਾਬ ਦੀ ਗੌਰਮੈਂਟ, ਪੰਜਾਬ ਦੀ ਪੂਰੀ ਆਵਾਮ ਉਹਦੇ ਵੱਲੋਂ ਆਏ ਹੋਏ ਸੰਸਥਾ ਦਾ ਬਹੁਤ ਸਵਾਗਤ ਵੀ ਕਰਦਾ ਹਾਂ ਔਰ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਇਹਨਾਂ ਨੇ ਮੁਸ਼ਕਲ ਦੀ ਘੜੀ ਦੇ ਵਿੱਚ ਪੰਜਾਬ ਦਾ ਸਾਥ ਦਿੱਤਾ ਹੈ ਤੇ ਅਸੀਂ ਹਮੇਸ਼ਾ ਇਹਨਾਂ ਦੇ ਰਿਣੀ ਰਵਾਂਗੇ ਔਰ ਇਹਨਾਂ ਦੀਆਂ ਕੀਤੀਆਂ ਹੋਈਆਂ ਸੇਵਾਵਾਂ ਨੂੰ ਅਸੀਂ ਫਿਊਚਰ ਦੇ ਵਿੱਚ ਹਮੇਸ਼ਾ ਯਾਦ ਰੱਖਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।